ਮੈਨੂੰ ਗੱਲ ਬੜੀ ਵੱਜੀ ਗਿਆਨੀ ਸੰਤ ਸਿੰਘ ਮਸਕੀਨ ਜੀ। ਕਹਿੰਦੇ ਪੱਥਰ ਵੀ ਜੂਨ ਹੈ। ਗਿਆਨੀ ਸੰਤ ਸਿੰਘ ਮਸਕੀਨ ਲਿਖਦੇ ਆ ਨਾਮ ਦਾ ਹੀਰਾ ਕਿਤਾਬ, ਕਹਿੰਦੇ ਪੱਥਰ ਲੰਬੀ ਯਾਤਰਾ ਕਰਨ ਤੋਂ ਬਾਅਦ ਬਨਸਪਤੀ ਦੀ ਜੂਨ 'ਚ ਪੈਂਦਾ। ਬਨਸਪਤੀ ਲੰਬੀ ਯਾਤਰਾ ਕਰਨ ਤੋਂ ਬਾਅਦ ਪਸ਼ੂ ਪੰਛੀਆਂ ਦੀ ਜੂਨ 'ਚ ਪੈਂਦੀ। ਇਹ ਗੱਲ ਬੜੇ ਧਿਆਨ ਨਾਲ ਸੁਣਿਓ ਜੀ, ਫਿਰ ਸੁਣਾ ਦੁਬਾਰਾ ਬੋਲਾਂ ਜੀ। ਪੱਥਰ ਲੰਬੀ ਯਾਤਰਾ ਕਰਨ ਤੋਂ ਬਾਅਦ ਬਨਸਪਤੀ ਦੀ ਜੂਨ 'ਚ ਪੈਂਦੀ। ਬਨਸਪਤੀ ਲੰਬੀ ਯਾਤਰਾ ਕਰਨ ਤੋਂ ਬਾਅਦ ਪਸ਼ੂ ਪੰਛੀਆਂ ਦੀ ਜੂਨ 'ਚ ਪੈਂਦੀ। ਆ ਪਸ਼ੂ ਪੰਛੀ ਲੰਬੀ ਯਾਤਰਾ ਕਰਨ ਤੋਂ ਬਾਅਦ ਮਨੁੱਖ ਦੀ ਜੂਨ 'ਚ ਪੈਂਦੇ। ਤੇ ਗਿਆਨੀ ਸੰਤ ਸਿੰਘ ਮਸਕੀਨ ਲਿਖਦੇ, ਮਨੁੱਖ ਦੀ ਸਹੀ ਮਾਇਨਿਆਂ ਵਿੱਚ ਜਨਮ ਲੈਣ ਦਾ ਮਕਸਦ ਹੈ, ਇਹ ਯਾਤਰਾ ਕਰਦੇ ਹੋਏ ਮਨੁੱਖ ਨੇ ਰੱਬ ਦਾ ਰੂਪ ਬਣਨਾ ਹੈ। ਆਖੋ ਸਤਨਾਮ। ਮੇਨ ਮਕਸਦ ਇਹ ਹੈ ਵੀ ਪੱਥਰ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਬਣਦਾ, ਬਨਸਪਤੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਬਣਦੇ ਆ, ਪਸ਼ੂ ਪੰਛੀ ਲੰਬੀ ਯਾਤਰਾ ਤੋਂ ਬਾਅਦ ਮਨੁੱਖ ਬਣਦੇ ਆ। ਤੇ ਮਨੁੱਖ ਦਾ ਜਨਮ ਧਾਰ ਕੇ ਮੇਨ ਇਸ ਯਾਤਰਾ ਦਾ ਮਕਸਦ ਹੈ ਤੂੰ ਰੱਬ ਨਾਲ ਅਭੇਦ ਹੋਣਾ, ਇੱਕ ਮਿੱਕ ਹੋਣਾ। ਆ ਮੋਬਾਈਲ ਤੇ ਨਿਕਲਦਾ ਤੇ ਕੱਢ ਲਓ, ਉਹ ਕਬੀਰ ਰੋੜਾ ਹੋਏ ਰੋ ਬਾਟਕਾ। ਇਹ ਕਬੀਰ ਸਾਹਿਬ ਦਾ ਸ਼ਬਦ ਹੈ, ਤੁਹਾਨੂੰ ਸਾਰੀ ਗੱਲ ਖੁੱਲ ਜੇਗੀ। ਕਬੀਰ ਰੋੜਾ ਹੋਏ ਰੋ ਬਾਟਕਾ, ਰੋੜਾ ਬਣ ਜਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਇੰਨਾ ਨੀਵਾਂ ਕਰ ਲੈ, ਰੋੜਾ ਬਣ ਜਾ। ਫਿਰ ਕਹਿੰਦੇ ਨਹੀਂ ਨਹੀਂ ਨਹੀਂ, ਕਿਸੇ ਨੂੰ ਠੋਕਰ ਲੱਗ ਜੇ ਨਾ, ਰੋੜੇ ਦਾ ਪੈਰ ਵੱਜੇ, ਤਕਲੀਫ ਹੁੰਦੀ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਪੰਥੀ ਕਹਿੰਦੇ ਯਾਤਰੂ ਨੂੰ ਦੁੱਖ ਦਿੰਦਾ, ਪੈਰ ਨੂੰ ਠੇਡਾ ਲੱਗ ਜੇ ਨਾ। ਐਸਾ ਤੇਰਾ ਦਾਸ ਹੈ ਜਿਉ ਧਰਣੀ ਮੈਂ ਖੇਹ। ਮਿੱਟੀ ਬਣ ਜਾ, ਇਹਨਾਂ ਮਨ ਨੀਵਾਂ ਰੱਖ, ਮਿੱਟੀ। ਫਿਰ ਕਹਿੰਦੇ ਨਹੀਂ ਨਹੀਂ ਨਹੀਂ, ਮਿੱਟੀ 'ਚ ਵੀ ਨੁਕਸ ਹੈ ਵੀ ਬੁੱਲਾ ਆਵੇ ਤੇ ਉੱਡਦੀ ਹੈ। ਹੁਣ ਜਦੋਂ ਮਿੱਟੀ ਉੱਡੇ ਤੁਸੀਂ ਕੱਪੜਾ ਮੂੰਹ ਤੇ ਲੈਂਦੇ ਹੋ, ਉਹ ਗੱਡੀ ਦਾ ਸ਼ੀਸ਼ਾ ਲਾ ਬਈ ਸ਼ੀਸ਼ਾ, ਬਾਹਰ ਮਿੱਟੀ ਬੜੀ ਉੱਡਦੀ ਪਈ। ਕਹਿੰਦੇ ਮਿੱਟੀ 'ਚ ਵੀ ਨੁਕਸ ਹੈ, ਫਿਰ ਇਹ ਤੰਗ ਕਰਦੀ। ਕਬੀਰ ਖੇਹ ਹੋਈ ਤੋ ਕਿਆ ਭਇਆ ਜੋ ਉਟ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਵੰਗ। ਪਾਣੀ ਬਣ ਜਾ, ਪਾਣੀ, ਇੰਨੀ ਨਿਮਰਤਾ, ਪਾਣੀ ਬਣ ਜਾ। ਫਿਰ ਕਹਿੰਦੇ ਨਹੀਂ ਨਹੀਂ ਨਹੀਂ, ਪਾਣੀ 'ਚ ਵੀ ਨੁਕਸ ਹੈ। ਕਬੀਰ ਪਾਣੀ ਹੁਆ ਤੋ ਕਿਆ ਭਇਆ ਸੀਰਾ ਤਾਤਾ ਹੋਏ। ਅੱਗ ਤੇ ਰੱਖ ਦਿਓ ਤੱਤਾ ਹੋ ਜਾਂਦਾ, ਥੱਲੇ ਰੱਖ ਦਿਓ ਠੰਡਾ ਹੋ ਜਾਂਦਾ। ਯਾਰ ਪਾਣੀ ਨਾ ਬਣ, ਕਬੀਰ ਜੀ ਕਹਿੰਦੇ ਪਾਣੀ ਨਾ ਬਣ, ਕਦੀ ਤੱਤਾ ਤੇ ਕਦੀ ਠੰਡਾ। ਆਖੋ ਸਤਿਨਾਮ। ਇੱਕ ਬੰਦੇ ਨੂੰ ਜੀ ਕਰਕੇ ਬੋਲ ਪਿਆ, ਪੰਜਾਹਾਂ ਦੇ ਨਾਲ ਤੂੰ ਗਰਮੀ ਛਾਂਟਤੀ। ਆਖੋ ਸਤਿਨਾਮ। ਸੀਰਾ ਤਾਤਾ ਹੋਏ, ਕਦੀ ਠੰਡਾ ਕਦੀ ਤੱਤਾ। ਕਹਿੰਦੇ ਨਹੀਂ ਪਾਣੀ ਵੀ ਨਾ ਬਣ। ਕਬੀਰ ਪਾਣੀ ਹੁਆ ਤੋ ਕਿਆ ਭਇਆ ਸੀਰਾ ਤਾਤਾ ਹੋਏ। ਹੁਣ ਜੈਕਾਰਾ ਦੇਣਾ ਜੀ ਸੁਣ ਕੇ, ਗਿਆਨੀ ਸੰਤ ਸਿੰਘ ਮਸਕੀਨ ਵਾਲੀ ਗੱਲ। ਹਰ ਜਨ ਐਸਾ ਚਾਹੀਏ, ਹਰ ਜਨ ਐਸਾ
ਚਾਹੀਏ,
ਜੈਸਾ ਹਰ ਹੀ ਹੋਏ, ਜੈਸਾ ਇੱਕ ਜੈਕਾਰਾ ਬੁਲਾਓ ਜੀ ਗਾਈ ਕੇ।
ਹਰ ਹੀ ਹੋਏ।
ਹਾਂ, ਇਹ ਗੱਲ ਮੈਨੂੰ ਵੱਜੀ ਜੇ। ਤੂੰ ਗੱਲ ਉੱਥੇ ਆਉਣੀ, ਗੁਣ ਗੋਬਿੰਦ ਗਾਇਓ ਨਹੀਂ ਜਨਮ ਕਰ। ਪੱਥਰ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਬਣਦਾ, ਬਨਸਪਤੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਬਣਦੀ, ਪਸ਼ੂ ਪੰਛੀ ਲੰਬੀ ਯਾਤਰਾ ਤੋਂ ਬਾਅਦ ਮਨੁੱਖ ਬਣਦੇ। ਤੇ ਮਨੁੱਖ ਅਸੀਂ ਹੁਣ ਆ ਗਏ, ਮਨੁੱਖ ਦੀ ਜੂਨ ਚ ਆ ਗਏ। ਕਹਿੰਦੇ ਹੁਣ ਇਹ ਯਾਤਰਾ ਸਹੀ ਮਾਇਨੇ ਚ ਇਸ ਵਾਸਤੇ ਹੈ, ਤੂੰ ਰੱਬ ਦਾ ਰੂਪ ਬਣਨਾ ਹੈ। ਆਖੋ ਸਤਿਨਾਮ। ਜੈਸਾ ਹਰ ਹੀ ਹੋਏ, ਜੈਸਾ ਹਰ ਹੀ ਹੋਏ। ਅਗਲੀ ਗੱਲ ਉਹਨਾਂ ਨੇ ਲਿਖੀ ਹੈ ਜੀ, ਇਹ ਮਨੁੱਖਾ ਜਨਮ ਇੱਕ ਚੌਂਕ 'ਚ ਖੜੇ ਆ, ਚੌਂਕ 'ਚ। ਜੇ ਤੇ ਗੁਰੂ ਤੇਗ ਬਹਾਦਰ ਜੀ ਦੀ ਗੱਲ ਮੰਨੋਗੇ, ਨਾਮ ਨੂੰ ਸਮਾਂ ਦੇਣਾ ਸ਼ੁਰੂ ਕਰ ਦਿਓਗੇ, ਜਪਣ ਨੂੰ ਸਮਾਂ ਦੇਣਾ ਸ਼ੁਰੂ ਕਰ ਦਿਓਗੇ, ਗੋਬਿੰਦ ਦੇ ਗੁਣ ਗਾਣੇ ਸ਼ੁਰੂ ਕਰ ਦਿਓਗੇ, ਤੁਹਾਡੀ ਯਾਤਰਾ ਉਧਰ ਨੂੰ ਜਾਏਗੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਯਾਤਰਾ ਉਧਰ ਨੂੰ ਜਾਏਗੀ, ਜਿਉ ਜਲ ਮੇ ਆਏ ਖਟਾਨਾ, ਤਿਉ ਜੋਤੀ ਸੰਗ।
ਜੋਤ ਸਮਾਨਾ।
ਜੇ ਤੇ ਮਨੁੱਖਾ ਜਨਮ ਪਾ ਕੇ, ਗੱਲ ਨੂੰ ਬੜੇ ਧਿਆਨ ਨਾਲ ਸੁਣਨਾ ਪੈਣਾ ਤੁਹਾਨੂੰ। ਉਧਰ ਸਿੱਧੇ ਜਾਈ ਜਾ ਰਹੇ ਹੋ, ਗੁਰੂ ਤੇਗ ਬਹਾਦਰ ਜੀ ਗੱਲ ਮੰਨਦੇ ਹੋ, ਗੋਬਿੰਦ ਦੇ ਗੁਣ ਗਾਣੇ ਸ਼ੁਰੂ ਕਰਤੇ ਐ। ਅੱਜ ਦਾਸ ਲੁਧਿਆਣੇ ਸੀ, ਉਹ ਗੱਡੀ 'ਚ ਮਾਲਾ ਪਈਆਂ ਸੀ ਤੇ ਦੋ ਬੀਬੀਆਂ ਕਹਿੰਦੀਆਂ ਮਾਲਾ ਦੇ ਦਿਓ ਸਾਨੂੰ, ਮਾਲਾ ਦਿਓ। ਮੈਂ ਫੜਾਤੀਆਂ। ਮੈਂ ਕਿਹਾ ਜੀ ਦਿਹਾੜੀ 'ਚ ਦੋ ਵਾਰੀ 20-20 ਮਿੰਟ ਜਪਣੀ ਹੈ, ਜੇ ਲੈਣੀ ਤੇ ਜਪਣੀ ਹੈ, ਉਂਝ ਨਹੀਂ। ਜਿੰਨੀਆਂ ਸੰਗਤਾਂ ਬੈਠੀਆਂ, 20 ਮਿੰਟ ਤੁਰ ਪੋ, 40 ਮਿੰਟ ਤੁਰ ਪੋ, 60 ਮਿੰਟ ਤੁਰ ਪੋ, ਤੁਰੋ। ਮਨੁੱਖਾ ਜਨਮ ਦੀ ਯਾਤਰਾ ਉਹਦੇ ਵਾਸਤੇ ਹੈ, ਜਿਉ ਜਲ ਮੇ ਜਲ ਆਏ ਖਟਾਨਾ, ਉਹ ਰੱਬ 'ਚ ਭੇਦ ਹੋਣ ਲਈ। ਔਰ ਮਸਕੀਨ ਜੀ ਨੇ ਬਹੁਤ ਵਧੀਆ ਗੱਲ ਕਹੀ, ਕਹਿੰਦੇ ਚੌਂਕ 'ਚ ਖੜੇ ਆ, ਇਹ ਮਨੁੱਖ ਦਾ ਜਨਮ ਮਿਲ ਗਿਆ, ਚੌਂਕ 'ਚ ਖੜੇ ਆ, ਜੇ ਤੇ ਸਿੱਧੇ ਤੁਰਾਂਗੇ, ਗੁਰੂ ਤੇਗ ਬਹਾਦਰ ਜੀ ਗੱਲ ਮੰਨਾਂਗੇ, ਗੋਬਿੰਦ ਦੇ ਗੁਣ ਗਾਣੇ ਸ਼ੁਰੂ ਕਰ ਦਿਆਂਗੇ ਤੇ ਰੱਬ ਦੀ ਅਭੇਦਤਾ ਵੱਲ ਵਧਾਂਗੇ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਉਹਦਾ ਰੂਪ ਹੈ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ।
ਭੇਦ ਨਾ ਪਾਈ।
ਜੇ ਤੇ ਸਿਮਰਨ ਨੂੰ ਸਮਾਂ ਦਈ ਜਾਏਗਾ, ਨਾਲ ਸੰਭਾਲ ਕੇ ਰੱਖੇਗਾ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜਿਸ ਵਾਸਤੇ ਆਇਆ, ਜੋਤ ਜੋਤ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਚੌਂਕ 'ਚ ਖੜਾ ਹੈ, ਮਨੁੱਖ ਦਾ ਜਨਮ ਜਿਹੜਾ ਮਿਲਿਆ ਨਾ, ਐ ਸਾਨੂੰ ਸਾਰੇ ਬੈਠੇ ਆ, ਚੌਂਕ 'ਚ ਖੜੇ ਆ, ਜੇ ਤੇ ਤੁਰੇ ਚੱਲਾਂਗੇ, ਗੁਰੂ ਤੇਗ ਬਹਾਦਰ ਜੀ ਦੀ ਗੱਲ ਮੰਨਾਂਗੇ ਤੇ ਰੱਬ ਦੀ ਅਭੇਦਤਾ ਵੱਲ ਪਹੁੰਚਾਂਗੇ। ਇਹ ਯਾਤਰਾ ਮਿਲੀ ਇਸ ਕਰਕੇ ਹੈ। ਜਿਹੜਾ ਕਹਿੰਦੇ ਮਸਕੀਨ ਜੀ ਕਹਿੰਦੇ ਜਿਹੜਾ ਸੱਜੇ ਹੋ ਜਾਏਗਾ ਚੌਂਕ ਚੋਂ, ਦੇਵ ਜੂਨ, ਦੇਵਤਿਆਂ ਦੀ, ਦੇਵਤੇ ਫਿਰ ਤਰਸਦੇ ਨੇ ਮਨੁੱਖਾ ਜਨਮ ਮਿਲ ਜਾਏ, ਇਸ ਦੇਹੀ ਕੋ ਸਿਮਰੇ। ਕਹਿੰਦੇ ਖੱਬੇ ਹੋ ਜਾਏਗਾ ਭੂਤਾਂ ਪ੍ਰੇਤਾਂ ਦੀ ਜੂਨ। ਇਹ ਗੱਲ ਨੂੰ ਬੜੇ ਧਿਆਨ ਨਾਲ ਸਮਝਣਾ ਪੈਣਾ। ਖੱਬੇ ਕੀ ਹੈ? ਵਾਕਈ ਖੱਬੇ ਨਹੀਂ। ਸਾਨੂੰ ਜੀ ਫਲਾਣੀ ਟੈਨਸ਼ਨ ਸੀ, ਫਲਾਣੀ ਟੈਨਸ਼ਨ ਸੀ, ਉਹਨੇ ਕੁਝ ਖਾ ਕੇ ਆਤਮ ਹੱਤਿਆ ਕਰ ਲਈ। ਚੌਂਕ 'ਚ ਖੜੇ ਆ, ਮਨੁੱਖਾ ਜਨਮ ਮਿਲਿਆ ਚੌਂਕ 'ਚ, ਕਹਿੰਦੇ ਇਹੋ ਜਿਹਾ ਚਾਂਸ ਕਰ ਲਿਆ, ਆਪਣੇ ਆਪ ਨੂੰ ਖਤਮ ਕਰ ਲਿਆ, ਆਤਮ ਹੱਤਿਆ ਕਰ ਲਈ। ਮਨੁੱਖਾ ਜਨਮ ਦਾ ਪ੍ਰਯੋਜਨ ਹੀ ਨਹੀਂ ਪਤਾ ਵੀ ਗੋਬਿੰਦ ਦੇ ਗੁਣ ਗਾਣ ਲਈ ਹੈ, ਕੋਈ ਇਹੋ ਜਿਹੀ ਚੀਜ਼ ਕਰ ਲਈ ਤੇ ਭੂਤਾਂ ਪ੍ਰੇਤਾਂ ਦੀ। ਆਖੋ ਸਤਨਾਮ। ਸੱਜੇ ਹੋ ਗਿਆ ਤੇ ਦੇਵ। ਬੜੇ ਧਿਆਨ ਨਾਲ ਸੁਣਿਓ। ਮਸਕੀਨ ਜੀ ਕਹਿੰਦੇ ਜੇ ਪਿੱਛੇ ਮੁੜ ਗਿਆ, ਪਿੱਛੇ ਮੁੜ ਗਿਆ, ਫਿਰ ਯਾਤਰਾ ਪੱਥਰ ਤੋਂ, ਫਿਰ ਯਾਤਰਾ ਬਨਸਪਤੀ ਤੋਂ, ਫਿਰ ਯਾਤਰਾ ਪਸ਼ੂ ਪੰਛੀਆਂ ਤੋਂ। ਇਸ ਕਰਕੇ ਅੱਗੇ ਨੂੰ ਤੁਰ, ਨੇਮ ਵਧਾ, ਸਿਮਰਨ ਵਧਾ, ਗੋਬਿੰਦ ਦੇ ਗੁਣ ਗਾ। ਮਨੁੱਖ ਜਨਮ ਦੀ ਯਾਤਰਾ ਜਿਸ ਵਾਸਤੇ ਮਿਲੀ ਏ ਉਧਰ ਨੂੰ ਵਧ। ਮੈਂ ਦੁਬਾਰਾ ਬੋਲਦਾ, ਪੱਥਰ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਬਣਦਾ ਹੈ, ਬਨਸਪਤੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਬਣਦੀ, ਪਸ਼ੂ ਪੰਛੀ ਲੰਬੀ ਯਾਤਰਾ ਤੋਂ ਬਾਅਦ ਮਨੁੱਖ ਬਣਦੇ ਹੈ, ਮਨੁੱਖ ਲੰਬੀ ਯਾਤਰਾ ਤੋਂ ਕਰਕੇ ਉਹਨੇ ਰੱਬ 'ਚ ਭੇਦ ਹੋਣਾ। ਆਖੋ ਸਤਨਾਮ, ਉਹਦੇ 'ਚ ਭੇਦ ਹੋਣਾ। ਇਸ ਲਈ ਪੂਰਾ ਮੈਂ ਵੀ ਨਹੀਂ, ਪਰ ਅੱਗੇ ਨੂੰ ਵਧੀਏ, 2.5 ਘੰਟੇ ਘੱਟ ਤੋਂ ਘੱਟ ਗੁਣ ਗੋਬਿੰਦ ਵੱਧ ਜਿੰਨਾ ਹੋ ਸਕੇ, ਜਿੰਨਾ ਹੋ ਸਕੇ। ਚੌਂਕ 'ਚ ਖੜੇ ਆ, ਨਹੀਂ ਅੱਗੇ ਵੱਧ ਸਕੇ ਪੂਰੇ, ਮਨੁੱਖਾ ਜਨਮ ਫਿਰ ਮਿਲ ਜਾਏਗਾ। ਨਾ ਖੱਬੇ ਜਾਇਓ, ਨਾ ਸੱਜੇ ਜਾਇਓ, ਨਾ ਪਿੱਛੇ ਜਾਇਓ, ਕੋਸ਼ਿਸ਼ ਕਰਿਓ, ਮੇਰੀ ਵੀ ਅਰਦਾਸ ਅੱਗੇ ਨੂੰ ਵਧੀਏ। ਆਖੋ ਸਤਨਾਮ। ਅੱਗੇ ਨੂੰ ਕਿਵੇਂ ਵਧਾਂਗੇ? ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਗੁਣ ਗੋਬਿੰਦ ਗਾਇਓ ਜਨਮ
ਨਹੀਂ ਅਕਾਰਥ ਕੀਨ,
ਕਉ ਨਾਨਕ ਹਰ ਭਜ ਮਨਾ
ਜੈ ਵਿਦ ਜਲ ਕੋ ਮੀਨ।
ਗੁਰੂ ਤੇਗ ਬਹਾਦਰ ਜੀ ਕਹਿੰਦੇ ਗੋਬਿੰਦ ਦੇ ਗੁਣ ਗਾਓ ਭਾਈ, ਨਾਮ ਨੂੰ ਸਮਾਂ ਦਿਓ, ਬੰਦਗੀ ਨੂੰ ਸਮਾਂ ਦਿਓ। ਪ੍ਰਯੋਜਨ ਇਹ ਹੈ ਸਾਡਾ ਮਨੁੱਖਾ ਜਨਮ ਦਾ, ਰੱਬ 'ਚ ਭੇਦ ਹੋਣਾ। ਤੇ ਫਿਰ ਆਖਿਆ ਵੀ ਕਿਸ ਤਰ੍ਹਾਂ? ਕਹੋ ਨਾਨਕ ਹਰ ਭਜ ਮਨਾ, ਭਜ ਮਨਾ, ਜਿਹ ਬਿਧ ਜਲ ਕੋ ਮੀਨ। ਕਹਿੰਦੇ ਜਿਹੜੇ ਗੋਬਿੰਦ ਦੇ ਗੁਣ ਗਾਣੇ ਐ, ਮੱਛੀ ਵਰਗਾ ਪਿਆਰ ਕਰੀਂ, ਮੱਛੀ ਵਰਗਾ। ਜਰਾ ਜਿਹਾ ਪਾਣੀ ਤੋਂ ਬਾਹਰ ਕੱਢ ਦਿਓ, ਤੜਫ ਤੜਫ ਕੇ ਜਾਨ ਦੇ ਦਿੰਦੀ। ਜਿੱਦਣ ਤੇਰਾ ਨਿਤਨੇਮ ਰਹਿ ਜੇ, ਤੂੰ ਵੀ ਤੜਫੇ, ਅੱਜ ਮੇਰਾ ਨਿਤਨੇਮ ਰਹਿ ਗਿਆ। ਜਿੱਦਣ ਤੇਰਾ ਅੰਮ੍ਰਿਤ ਵੇਲਾ ਰਹਿ ਜੇ, ਤੂੰ ਵੀ ਮੱਛੀ ਵਾਂਗ। ਦੇਖੋ ਮਹਾਰਾਜ ਨੇ ਉਹਦੀ ਮਿਸਾਲ ਦਿੱਤੀ। ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰੇ ਪਾਨੀ। ਮੱਛੀ ਵਾਂਗ ਪਿਆਰ ਕਰ ਨਾਮ ਨਾਲ। ਮੈਂ ਕਿਵੇਂ ਦੱਸਾਂ ਇਹਦਾ ਸਵਾਦ? ਕਦੀ ਸਿਮਰਨ ਹੋ ਗਿਆ, ਕਦੀ ਰਹਿ ਗਿਆ, ਅਲੱਗ ਗੱਲ। ਕਦੀ ਨਿਤਨੇਮ ਹੋ ਗਿਆ, ਕਦੀ ਰਹਿ ਗਿਆ। ਕਹਿੰਦੇ ਜਿੱਦਣ ਰਹਿ ਜੇ, ਤੜਫ ਤੜਫ ਉਹ ਹਾਲਤ, ਇਹ ਵਿਛੋੜਾ ਸਹਿਆ ਨਾ ਜਾਏ। ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ।